ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਪਹੁੰਚੇ ਆ Malaysia ਤੇ ਆ ਕਲਾਕਾਰੀ ਕੀਤੀ Malaysia ਵਿੱਚ ਏਅਰਪੋਰਟ ਤੇ। ਦੇਖਿਓ, ਜਿੱਥੇ ਮਰਜ਼ੀ ਦੇਖ ਲਓ, ਸਰਦਾਰ ਜੀ ਨਜ਼ਰ ਆ ਹੀ ਜਾਣਗੇ। ਸੋ ਸਰਦਾਰਾਂ ਦੀ ਸ਼ਾਨ ਵੱਖਰੀ। ਤੇ ਆਪਾਂ ਪੂਰਾ Vlog ਆਪਣੇ YouTube channel ਤੇ ਪਾਵਾਂਗੇ। ਤੁਸੀਂ ਇਸੇ ਕਲਿੱਪ ਵਿੱਚ ਕਮੈਂਟ ਬਾਕਸ ਵਿੱਚ YouTube ਦਾ ਲਿੰਕ ਓਪਨ ਕਰਕੇ YouTube ਤੇ ਸਾਰਾ ਇਹ ਆਪਣਾ Vlog ਵਾਚ ਕਰਿਓ ਤੇ ਤੁਹਾਨੂੰ ਦਿਖਾਉਂਦੇ ਆ Malaysia, Malaysia, Malaysia. ਲਓ ਜੀ, ਅੱਗੇ ਅੱਗੇ ਜਾਂਦੇ ਆ। ਖੂਬਸੂਰਤ Malaysia ਦਾ ਏਅਰਪੋਰਟ। ਸੋ ਆਪਾਂ ਅੱਜ ਆਏ ਆ Malaysia. ਅੱਜ ਡੇਟ ਹੈਗੀ ਆ 26 ਜਨਵਰੀ ਤੇ ਗਣਤੰਤਰ ਦਿਵਸ ਅੱਜ ਹੈਗਾ ਤੇ ਤੁਹਾਨੂੰ ਬਹੁਤ ਬਹੁਤ ਸਭ ਨੂੰ ਮੁਬਾਰਕਾਂ ਜੀ ਗਣਤੰਤਰ ਦਿਵਸ ਦੀਆਂ। ਤੇ ਖੂਬਸੂਰਤ ਏਅਰਪੋਰਟ Malaysia ਦਾ। ਹਾਲੇ ਨੈਕਸਟ ਫਲਾਈਟ ਇੰਡੀਆ ਦੀ ਥੋੜ੍ਹਾ ਟਾਈਮ ਪਿਆ ਵਾ, ਆਲਮੋਸਟ 4-5 ਘੰਟੇ ਪਏ ਆ, 6 ਘੰਟੇ, 6 ਘੰਟੇ 40 ਮਿੰਟ ਦੀ ਸਟੇ ਆ ਆਲਮੋਸਟ, ਹੈ ਨਾ? ਤੇ ਟਾਈਮ ਲੱਗ ਜਾਣਾ। ਓਨਾ ਚਿਰ ਆਪਾਂ Malaysia ਦਾ ਏਅਰਪੋਰਟ ਘੁੰਮਦੇ ਆ। ਸੋ ਕਾਫੀ ਆਪਣੇ ਪੰਜਾਬੀ ਮਨੀਲੇ ਤੋਂ ਆਏ ਆ ਨਾਲ। ਤੇ ਹੋਰ ਬਾਈ, thank you ਜੀ, thank you. ਤੇ ਨਾਲ ਮੁੰਡਾ ਨਾਲ ਹੀ ਆਇਆ ਵੀ, ਤੇ ਉਹ ਰੋਟੀ ਪਾਣੀ ਛਕਦੇ ਸੀ, ਕਹਿੰਦੇ ਆਜੋ ਰੋਟੀ ਛਕ ਲਓ। ਤੇ ਲਓ ਜੀ, ਇਹ ਹੈ Malaysia ਦਾ ਏਅਰਪੋਰਟ। ਸਾਰੇ ਪਾਸੇ ਕਲਾਕਾਰੀ ਬਹੁਤ ਸੋਹਣੀ ਕੀਤੀ ਇਹਨਾਂ ਨੇ ਯਾਰ, ਛੋਟੇ ਛੋਟੇ ਜਿਹੇ। ਸੋ ਇਹਨਾਂ ਦੇ ਕਲਚਰ ਦੇ ਮੁਤਾਬਿਕ ਜੋ ਵੀ ਇਹਨਾਂ ਨੇ ਆਪਣੀਆਂ ਬਣਾਈਆਂ ਹੋਈਆਂ ਕਲਾਕਾਰੀਆਂ, ਵੈਰੀ ਨਾਈਸ। ਕਲਾਕਾਰੀਆਂ ਮੈਂ ਪਿਛਲੇ Vlog ਵਿੱਚ ਵੀ ਦਿਖਾਈਆਂ ਸੀ ਇਹਨਾਂ ਦੀਆਂ, ਬਹੁਤ ਸੋਹਣੀਆਂ ਕਲਾਕਾਰੀਆਂ, ਜੋ ਵੀ ਇਹਨਾਂ ਦਾ ਕਲਚਰ ਆ ਉਹ ਦਿਖਾਉਂਦੇ ਆ ਹਮੇਸ਼ਾ ਇਹ। ਤੇ ਪਹਿਲਾਂ ਛੋਟਾ ਜਿਹਾ Vlog ਬਣਾ ਲਈਏ, ਫਿਰ ਆਪਾਂ ਖਾਂਦੇ ਪੀਂਦੇ ਹਾਂ ਕੁਛ, ਕੌਫੀ ਪੀਂਦੇ ਹਾਂ ਤੇ ਨਾਲ ਕੁਛ ਨਾ ਕੁਛ ਸਨੈਕ ਵਗੈਰਾ ਛਕਦੇ ਹਾਂ ਜੀ। ਡੰਕਿਨ। ਹਲੇ ਮੈਂ ਕਾਫੀ ਪਿੱਛੇ ਆ, ਆਪਾਂ ਜਾਣਾ ਜੀ ਤੇ।
ਲਓ ਜੀ। ਸੋ ਥਕਾਵਟ ਹੋ ਗਈ ਕਾਫੀ, ਕਾਫੀ ਲੰਬਾ ਸਫ਼ਰ ਸੀਗਾ, ਇਸ ਲਈ ਥਕਾਵਟ ਤਾਂ ਹੋ ਹੀ ਜਾਂਦੀ ਆ। ਤੇ ਕਲਾਕਾਰੀਆਂ ਜਗ੍ਹਾ ਜਗ੍ਹਾ ਕੀਤੀਆਂ ਇਹਨਾਂ ਨੇ। ਆਹ ਰਿਕਸ਼ਾ ਜਿਹਾ ਬਣਾਇਆ, ਸਾਈਡ ਕਾਰ ਜੀ, ਟਰਾਈਸਾਈਕਲ ਜਿਹਾ ਕਹਿੰਦੇ ਹੁੰਦੇ ਇਹਨੂੰ। ਕਾਫੀ ਸਾਡੇ ਫਲਾਈਟ ਵਿੱਚ ਫਿਲੀਪੀਨੋ ਸਿਟੀਜ਼ਨ ਵੀ ਕਾਫੀ ਆਏ ਆ ਇੱਥੇ, ਜੋ ਵੀ ਕੰਮ ਕਾਰ ਕਰਦੇ ਆ ਇੱਥੇ, ਤੇ ਕਾਫੀ ਇੰਡੀਅਨ ਆਪਣੇ ਇੱਥੇ ਏਅਰਪੋਰਟ ਤੇ ਕੰਮ ਕਰਦੇ ਆ। Watch your step. ਲਓ ਜੀ, ਆਪਾਂ ਜਾਣਾ ਜੀ ਤੇ, ਗੇਟ ਨੰਬਰ ਜੀ ਤੇ ਜਾਣਾ ਆਪਾਂ। ਗੇਟ G2 ਤੇ ਪਹੁੰਚ ਗਏ ਹਾਂ। ਸੌਰੀ, ਵਿਚਾਰੇ ਦਾ ਪੈਰ ਭੰਨਤਾ Vlog ਬਣਾਉਂਦੇ ਬਣਾਉਂਦੇ। ਜਿੱਥੇ ਮਰਜ਼ੀ ਦੇਖ ਲਓ, ਪਹਿਲਾਂ ਸ਼ਰਾਬ ਹੀ ਪ੍ਰਧਾਨ ਬਣਾਈ ਹੋਈ ਆ, ਬਾਕੀ ਚੀਜ਼ਾਂ ਬਾਅਦ ਚੋਂ, ਪਹਿਲਾਂ ਸ਼ਰਾਬ। ਐਂਡ ਸੀ ਤੋ ਸੋ Vlog ਨੰਬਰ 2 ਆ ਜੀ ਇਹ। ਪਹਿਲਾਂ ਵੀ ਆਪਾਂ ਇੱਕ ਵਾਰੀ Malaysia ਦੇ ਏਅਰਪੋਰਟ ਦਾ Vlog ਬਣਾ ਚੁੱਕੇ ਹਾਂ, ਇਹ ਸੈਕਿੰਡ Vlog ਆ ਜੀ। ਤੇ ਮੈਨੂੰ ਜ਼ਿਆਦਾ ਵਲੌਗਿੰਗ ਕਰਨੀ ਨਹੀਂ ਆਉਂਦੀ, ਜੋ ਵੀ ਮੂੰਹ ਚੋਂ ਆਉਂਦਾ ਬੋਲੀ ਜਾਂਦਾ, ਸੋ ਐਕਸੈਪਟ ਕਰਿਓ ਜੀ। ਹਾਂ ਜੀ, ਚਾਕਲੇਟਾਂ ਦਾ ਭੰਡਾਰ ਆ, ਕ੍ਰਿਸਮਸ ਟਰੀ ਬਣਾਇਆ ਹੈ ਚਾਕਲੇਟਾਂ, ਵੈਰੀ ਨਾਈਸ, ਚਾਕਲੇਟ ਹੀ ਚਾਕਲੇਟ। ਸੋ ਚਾਕਲੇਟ ਤਾਂ ਮੈਂ ਫਿਲੀਪੀਨਸ ਤੋਂ ਲੈ ਆਇਆ ਸੀਗਾ, ਆਪਣੀ ਸੈਕਿੰਡ ਭੂਮੀ ਜਿਹੜੀ। ਤੇ ਲਓ ਜੀ, ਵੈਰੀ ਨਾਈਸ। ਸੋ ਜਿਹੜੇ ਸ਼ਰਾਬ ਪੀਣ ਵਾਲੇ ਮੇਰੇ ਵੀਰ ਆ, ਉਹਨਾਂ ਲਈ ਕਾਫੀ ਪ੍ਰੋਮੋ ਲੱਗੀ ਹੋਈ ਆ। ਇੱਧਰ ਕੋਸਮੈਟਿਕ ਦਾ ਸਮਾਨ, ਮੇਕਅਪ ਵਗੈਰਾ। ਇਹ ਸਜਾਵਟ ਬਹੁਤ ਸੋਹਣੀ ਕੀਤੀ ਇਹਨਾਂ ਨੇ ਏਅਰਪੋਰਟ ਦੀ, ਇੱਥੋਂ ਮੈਨੂੰ ਬਹੁਤ ਵਧੀਆ ਲੱਗਦਾ। ਆਹ ਦੇਖੋ ਕਿੰਨੀ ਸੋਹਣੀ ਨਾ ਸਜਾਵਟ ਜਿਹੀ ਕੀਤੀ ਹੋਈ ਹੈ। Very good, very good, very nice. ਕਿੱਦਾਂ ਸਜਾ ਕੇ ਰੱਖੀਆਂ ਹੋਈਆਂ ਚਾਕਲੇਟਸ ਵਗੈਰਾ, ਕਿਆ ਬਾਤ ਆ। ਇੱਥੇ ਫੋਟੋ ਖਿੱਚਣੀ ਚਾਹੀਦੀ ਆ। ਮੈਂ ਥੋੜ੍ਹਾ Vlog ਰੋਕ ਕੇ ਨਾ ਫੋਟੋ ਖਿੱਚਣਾ ਚਾਹੁੰਦਾ ਇੱਥੇ। ਪਿੱਛੇ ਦੇਖ ਲਓ, ਕਾਫੀ ਵੱਡੀ ਸਕਰੀਨ ਲੱਗੀ ਹੋਈ ਆ ਤੇ ਆਹ ਚਾਕਲੇਟਸ ਦੀ ਐਡ ਨਾਲ ਨਾਲ ਦਿੱਤੀ ਹੋਈ ਇਹਨਾਂ ਨੇ। ਤੇ ਅੱਜ ਯਾਰ ਗੱਲ ਹੀ ਨਹੀਂ ਹੁੰਦੀ ਕੋਈ ਵੀ। ਮੈਂ ਗੱਲ ਮੁੱਦੇ ਤੇ ਕਰਨੀ ਵੈਸੇ, ਆਪਣੇ ਫਿਲੀਪੀਨ ਦੇ ਇੱਕ ਮੁੱਦੇ ਤੇ ਹੀ, ਤੇ ਉਹ ਮੈਂ ਬੈਠ ਕੇ ਕਿਤੇ ਕਰਦਾ ਯਾਰ, ਪਹਿਲਾਂ ਥੋੜ੍ਹਾ ਜਿਹਾ ਕਾਇਮ ਹੋ ਜਾ ਕੁਛ ਖਾ ਪੀ ਕੇ, ਉਸ ਤੋਂ ਬਾਅਦ ਆਪਾਂ ਇਸ ਟੌਪਿਕ ਤੇ ਗੱਲ ਕਰਦੇ ਹਾਂ।